ਲਾਉਣ ਚੱਲੇ ਆ ਆਪਾਂ ਬਰਨਾਲੇ ਵੱਲੀ।
ਤੇ ਮੱਛੀਆਂ ਵੀ ਨੇ।
ਰਸਤੇ ਪਹੁੰਚ ਧੂਰੀ ਪਹੁੰਚ ਗਏ ਆਪਾਂ। ਹਾਂਜੀ, ਕੀ ਹਾਲ ਹੈ ਸਾਰੇ ਮਿੱਤਰਾਂ ਦਾ? ਅੱਜ ਆਪਾਂ ਗੇੜਾ ਲਾਉਣ ਚੱਲੇ ਆ ਆਪਾਂ ਬਰਨਾਲੇ ਵੱਲੀ, gurudwara sahib ਚੱਲੇ ਆ ਸੰਗਤ ਲੈ ਕੇ, adisar gurudwara sahib. ਤੇ ਤੁਹਾਨੂੰ ਦਿਖਾਉਣੇ ਆ ਅੱਜ ਉੱਥੇ ਦਾ ਇਤਿਹਾਸ ਦਿਖਾਉਣੇ ਆ ਵੀ ਕੀ ਸੀਗਾ ਉੱਥੇ। ਤੇ ਸਾਰੇ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਇਹ ਆਪਣਾ ਕੈਮਰਾ ਨਾਲ ਫਸਟ vlog ਆ। ਆਪਾਂ ਨਵਾਂ ਕੈਮਰਾ ਲਿਆ ਸੀਗਾ DJI, ਤੇ ਤੁਹਾਨੂੰ ਦਿਖਾਉਣੇ ਆ। ਅੱਜ ਮੌਸਮ ਪੂਰਾ ਠੰਡਾ ਠੰਡਾ ਹੋਇਆ ਪਿਆ, ਬੱਦਲਵਾਹੀ ਹੋਈ ਪਈ ਆ ਸਾਰੇ ਕਿਤੇ। ਚਲੋ ਆਪਾਂ ਗੱਡੀ ਨਿਕਲ ਆਏ ਆ ਲੈ ਕੇ ਇੱਥੋਂ। ਸ਼ੀਸ਼ੇ ਤੇ ਵੀ ਬੜੀ ਪੋਸ ਜੀ ਜੰਮ ਰਹੀ ਆ। ਨੌਵੇਂ ਪਾਤਸ਼ਾਹ ਦਾ gurudwara ਉਹ ਤਕਰੀਬਨ 200-400 ਕਿਲੋਮੀਟਰ ਮਤਲਬ ਟੋਟਲ ਆਉਣਾ ਅਪ ਡਾਊਨ, ਤੇ ਬਹੁਤ ਮਜ਼ਾ ਆਊਗਾ। ਨਾਲ ਸੰਗਤਾਂ ਵੀ ਜਾਣਗੀਆਂ। ਪੂਰਾ ਬੱਦਲ ਬੱਦਲ ਹੋਇਆ ਪਿਆ ਦੇਖੋ, ਐਨ ਇੱਧਰ ਆਪਣਾ ਇਲਾਕਾ ਵੀ ਪਿੰਡਾਂ ਵਾਲਾ ਹੀ ਆ, ਖੇਤ ਹੋਏ ਹੋਏ ਨੇ ਸਾਰੇ। ਉਹਦੀ ਇੱਕ ਬਲੈਰੋ ਲੋਡਡ, ਇਹ ਵੀ ਬਹੁਤ ਘੈਂਟ। ਬਾਹਰਲਾ ਤੁਹਾਨੂੰ ਨਜ਼ਾਰਾ ਦਿਖਾਉਂਦੇ।
ਆਪਾਂ ਨੇ ਤੇਲ ਵੀ ਪਵਾਉਣਾ ਸੀਗਾ, ਤੇਲ ਆਪਾਂ ਹੁਣ ਪਾਈ ਆ।
ਤਰਪਾਲ ਵਗੈਰਾ ਆਪਾਂ ਨੇ ਗੱਡੀ ਤੇ ਮਾਰੀ ਹੋਈ ਆ ਪ੍ਰੋਪਰ ਤਰੀਕੇ ਨਾਲ। ਠੰਡ ਵੀ ਬਹੁਤ ਆ, ਆਪਾਂ ਵੀ ਪੂਰੇ ਤਿਆਰ ਹੋ ਕੇ ਆਏ ਆ ਠੰਡ ਤੋਂ ਬਚਾਅ ਰੱਖਣਾ ਪੂਰਾ।
ਆਪਾਂ 50 ਰੁਪਏ ਦਾ ਤੇਲ ਪਾਇਆ ਤੇ ਲੱਗਣਾ ਤਾਂ ਆਪਣਾ 1200 ਰੁਪਏ ਦਾ ਤੇਲ ਲੱਗਣਾ, ਬਾਕੀ ਤੇਲ ਸੀਗਾ ਵੀ ਆਪਣੇ ਕੋਲ।
ਤੇਲ ਪਾ ਕੇ ਹਟਿਆ ਜੀ ਆਪਾਂ 1000 ਰੁਪਏ ਦਾ ਤੇ ਚੱਲਦੇ ਆਪਾਂ ਅੱਗੇ। ਰਸਤੇ ਪਹੁੰਚ ਧੂਰੀ ਪਹੁੰਚ ਗਏ ਆਪਾਂ, ਦਿਖਾਉਂਦੇ ਤੁਹਾਨੂੰ ਅਗਲਾ ਸਫ਼ਰ। ਆਹ ਦੋ ਟਿੱਪਰ ਵੀ ਆਪਣੇ ਨਾਲ ਨਾਲ ਜਾ ਰਹੇ ਸੀਗੇ। ਟਿੱਪਰ ਵੀ ਐਨ ਬਿਲਕੁਲ ਨਵੇਂ ਟਾਟਾ ਤੇ, ਇੰਨੇ ਸੋਹਣੇ ਮਤਲਬ ਲੱਗੇ, ਟਾਇਰ ਨਵੇਂ ਪ੍ਰੋਪਰ ਤਰੀਕੇ ਨਾਲ। ਅਨਲੋਡ ਹੋ ਕੇ ਆਏ ਸੀਗੇ ਵੀ, ਅਨਲੋਡ ਹੋ ਕੇ ਜਾਂਦੇ ਸੀਗੇ ਇੱਧਰ ਨੂੰ। ਅਤੇ ਰਸਤਾ ਵੀ ਥੋੜ੍ਹਾ ਜਿਹਾ ਖਰਾਬ, ਇਹ ਥੋੜ੍ਹਾ ਥੋੜ੍ਹਾ ਹੀ ਰਸਤਾ ਖਰਾਬ ਆ, ਨਹੀਂ ਤਾਂ ਇਹ ਬਿਲਕੁਲ ਸਹੀ ਹੈ ਧੂਰੀ ਵਾਲੀ ਸਾਈਡ ਤੋਂ। ਅਤੇ ਬਰਨਾਲੇ ਦਾ ਜਾਂਦੇ ਹਾਂ ਆਪਾਂ, ਅਤੇ ਸੇਖਾ ਪਿੰਡਾਂ ਦੇ ਵਿੱਚ ਦੀ ਜਾਂਦੇ ਹਾਂ। ਸੇਖਾ ਪਿੰਡ ਆ ਇੱਕ ਉਹਦਾ ਅੱਗੇ। ਅਤੇ ਉਹ ਦੋ ਟਰੱਕ ਸੀਗੇ, ਇੱਕਦਮ ਦੇਖੋ ਐਨ ਬਿਲਕੁਲ ਨਿਊ। ਇੱਕ ਬਲੈਰੋ ਗੱਡੀ ਜਾ ਰਹੀ ਆ ਆਪਣੇ ਨਾਲ, ਇਹ ਫੁੱਲ ਲੋਡਡ ਆ, ਐਨ ਪੂਰਾ ਭਰਿਆ ਹੋਇਆ ਸਮਾਨ ਇਹਦੇ ਵਿੱਚ। ਇਹਦੇ ਵਿੱਚ ਟਾਈਲਾਂ ਵਗੈਰਾ ਨੇ, ਬੜੀਆਂ ਪੀਸ, ਜਿਹੜੇ ਬੜੇ ਪੀਸ ਹੁੰਦੇ ਟਾਈਲਾਂ ਉਹ ਹੁੰਦੀਆਂ, ਬਹੁਤ ਵਜਨ ਹੁੰਦਾ ਇਹਨਾਂ ਦਾ ਵੀ।
ਆਹ ਨਹਿਰ ਦੇਖੋ, ਬਹੁਤ ਸੋਹਣਾ ਵਿਊ ਆ ਰਿਹਾ। ਖੇਤ ਦੇਖੋ ਐਨ ਹਰੇ ਭਰੇ ਪੂਰੇ। ਇੱਧਰ ਪਿੰਡ ਵਾਲੀ ਸਾਈਡ ਹੈ, ਵਿਊ ਦੇਖਣ ਨੂੰ ਮਿਲਦਾ ਬਹੁਤ ਸੋਹਣਾ ਹਰਾ ਭਰਾ। ਦੇਖੋ ਸਾਈਡ ਤੇ ਧੁੰਦ ਥੋੜ੍ਹਾ ਥੋੜ੍ਹਾ ਕੋਰਾ ਜਿਹਾ ਵੀ ਪਿਆ ਹੋਇਆ, ਧੁੰਦ ਪਈ ਹੋਈ ਹੈ ਥੋੜ੍ਹੀ ਥੋੜ੍ਹੀ। ਇੱਥੇ ਬਹੁਤ ਵਧੀਆ ਐਨ ਮਸਤ। ਅਤੇ ਆਪਾਂ ਬਸ ਆਹ ਲਵੇ ਆ ਗਏ ਆ gurudwara sahib ਦੇ, ਅਤੇ ਉਹ ਸ਼ਾਇਦ ਤੁਹਾਨੂੰ ਦੀਂਦਾ ਹੋਵੇ gurudwara sahib, ਆਪਾਂ ਪਹੁੰਚਣ ਵਾਲੇ ਆ। ਅਤੇ ਆਹ ਬਸ ਆਹ ਦੁਕਾਨਾਂ ਸ਼ੁਰੂ ਹੋ ਗਈਆਂ gurudwara sahib ਦੀਆਂ। ਅਤੇ ਅੱਜ ਥੋੜ੍ਹੀ ਜ਼ਿਆਦਾ ਭੀੜ ਲੱਗ ਰਹੀ ਹੈ ਅੱਗੇ ਨਾਲੋਂ, ਬਹੁਤ ਭੀੜ ਅੱਜ। ਦੇਖੋ ਇਹ gurudwara Adisar Sahib ਬਰਨਾਲੇ ਦੇ ਵਿੱਚ, ਅਤੇ ਇੱਥੇ ਵੀ ਕਿਹਾ ਜਾਂਦਾ, ਪਰ ਅਸੀਂ ਖੁਦ ਵੀ ਮਤਲਬ ਐਕਸਪੀਰੀਅੰਸ ਕੀਤਾ ਵੀ ਇੱਥੇ ਅੜੀਆਂ ਜਿਵੇਂ ਕੋਈ ਵੀ ਕੰਮ ਅੜੇ ਹੁੰਦੇ ਨੇ, ਉਹ ਇੱਥੇ ਅਰਦਾਸ ਕਰਨ ਨਾਲ ਨਿਕਲ ਜਾਂਦੇ ਨੇ, ਠੀਕ ਹੋ ਜਾਂਦੇ ਨੇ। ਅਤੇ ਆਪਾਂ ਇੱਥੇ ਗੱਡੀ ਪਾਰਕਿੰਗ 'ਚ ਲਾਉਣੀ ਆ। ਪਾਰਕਿੰਗ ਵੀ ਦੇਖਣ ਦੇ ਵਿੱਚ ਫੁੱਲ ਲੱਗ ਰਹੀ ਹੈ ਬਿਲਕੁਲ। ਅਤੇ ਆਪਾਂ ਗੱਡੀ ਪਾਰਕ ਕਰਕੇ ਆ ਗਏ ਅੰਦਰ gurudwara sahib ਦੇ ਵਿੱਚ। ਅਤੇ gurudwara sahib ਦੀ ਇਮਾਰਤ, ਅਤੇ ਇੱਧਰ ਆਪਾਂ ਦੇਗ ਦੀ ਪਰਚੀ ਕੱਢਦੇ ਨੇ, ਅਤੇ ਆਪਣੇ ਨਾਲ ਦੇ ਵੀ ਵੀਰ ਕੱਟ ਕੇ ਲੈ ਕੇ ਕਟਾ ਕੇ ਲੈ ਕੇ ਆਉਣਗੇ ਪਰਚੀ ਦੇਗ ਦੀ। ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਅੰਦਰ। ਅੰਦਰ ਸ਼ਾਇਦ ਆਪਾਂ ਨਹੀਂ ਦਿਖਾ ਸਕੇ ਕਿਉਂਕਿ ਭੀੜ ਬਹੁਤ ਜ਼ਿਆਦਾ ਵਾ ਅਤੇ ਕੈਮਰਾ ਵਗੈਰਾ ਅਲਾਊ ਨਹੀਂ ਗਾ ਅੰਦਰ।
ਨਮਸਕਾਰ ਕਰਕੇ ਆਪਾਂ ਦਰਬਾਰ ਸਾਹਿਬ 'ਚੋਂ ਬਾਹਰ ਆ ਗਏ ਆ। ਤਲਾਅ ਆ ਨਾਲੇ ਦਰਬਾਰ ਸਾਹਿਬ ਦੇ ਅਤੇ ਮੱਛੀਆਂ ਵੀ ਨੇ ਇਹਦੇ ਵਿੱਚ। ਅਤੇ ਆਪਾਂ ਪ੍ਰਸ਼ਾਦਾ ਛਕਦੇ ਹਾਂ, ਪ੍ਰਸ਼ਾਦਾ ਛਕ ਕੇ ਚੱਲਦੇ ਹਾਂ ਆਪਾਂ। ਫਿਰ ਆਪਾਂ ਬਾਹਰ ਆ ਗਏ, ਬਾਹਰ ਨੂੰ ਜਾ ਰਹੇ ਹਾਂ, ਮਤਲਬ ਮੇਨ ਗੇਟ ਕੋਲ। ਅਤੇ ਠੰਡ ਬਹੁਤ ਹੀ, ਅਸੀਂ ਇੱਕ ਸਾਈਡ 'ਤੇ ਫਿਰ ਚਾਹ ਪੀਣ ਲੱਗ ਗਏ, ਲੰਗਰ ਲੱਗਿਆ ਹੋਇਆ ਤਾਂ ਬਾਹਰ ਵੀ ਚਾਹ ਦਾ, ਅਸੀਂ ਇੱਥੇ ਚਾਹ ਪੀਣ ਲੱਗ ਗਏ ਸੀਗੇ। ਅਤੇ ਆਪਾਂ ਚੱਲਦੇ ਹਾਂ ਫਿਰ ਹੁਣ ਗੱਡੀ ਕੋਲ। ਆਪਾਂ ਗੱਡੀ ਦੇ ਵਿੱਚ ਆ ਗਿਆ, ਦੇਖੋ ਪਾਰਕਿੰਗ ਐਨ ਬਿਲਕੁਲ ਫੁੱਲ ਫੁੱਲ ਹੋਈ ਹੈ ਪਾਰਕਿੰਗ। ਠੰਡ ਬਹੁਤ ਹੀ, ਅਸੀਂ ਗੱਡੀ ਦੇ ਵਿੱਚ ਫਿਰ ਆ ਕੇ ਬੈਠ ਗਏ ਨਮਸਕਾਰ ਕਰਕੇ ਉੱਧਰ। ਇਹ ਮੇਰੇ ਨਾਲ ਦੇ ਨੇ। ਇਸ ਗੁਰਦੁਆਰੇ ਦਾ ਮਤਲਬ ਇਤਿਹਾਸ ਇਹ ਹੈ ਵੀ ਜਿੱਦਾਂ ਉੱਥੇ ਲਿਖਿਆ ਹੋਇਆ ਵੀ ਸਿੱਖਾਂ ਦੇ ਮਤਲਬ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਉੱਥੋਂ ਆ ਰਹੇ ਸੀਗੇ ਆਪਣੇ ਅਨੰਦਪੁਰ ਸਾਹਿਬ ਤੋਂ ਵੀ, ਅਤੇ ਪਿੰਡਾਂ ਦੇ ਵਿੱਚ ਤੀ ਲੰਘ ਰਹੇ ਸੀ ਜਦੋਂ, ਅਤੇ ਇਹਨਾਂ ਦਾ ਜਿਹੜਾ ਪਿੰਡ ਸੀਗਾ, ਇਹ ਪਿੰਡ ਦੇ ਵਿੱਚ ਜ਼ਿਆਦਾ ਤੰਬਾਕੂ ਉਗਾਇਆ ਜਾਂਦਾ ਸੀਗਾ। ਅਤੇ ਜਿਹੜਾ ਸਿੰਘਾਂ ਦੇ ਘੋੜੇ ਹੁੰਦੇ ਅਤੇ ਸਿੰਘ ਹੁੰਦੇ ਤੰਬਾਕੂ ਦੇ ਨੇੜੇ ਤੇੜੇ ਨਹੀਂ ਜਾਂਦੇ ਹੁੰਦੇ। ਅਤੇ ਇਸ ਕਰਕੇ ਜਿਹੜਾ ਗੁਰੂ ਜੀ ਦਾ ਘੋੜਾ ਸੀਗਾ, ਉਹ ਤੰਬਾਕੂ ਦੀ ਮਤਲਬ ਮਹਿਕ ਨਾਲ ਉੱਥੇ ਰੁਕ ਗਿਆ, ਵੀ ਤੰਬਾਕੂ ਦੇ ਨੇੜੇ ਨਹੀਂ ਗਿਆ। ਅਤੇ ਫਿਰ ਸੰਗਤ ਨੇ ਸਾਰੀ ਨੇ ਪੁੱਛਿਆ ਗੁਰੂ ਸਾਹਿਬ ਜੀ ਨੂੰ ਅਤੇ ਵੀ ਇਹ ਕਿਉਂ ਮਤਲਬ ਅੜੀ ਕਰ ਰਿਹਾ, ਉੱਥੇ ਅੜੀ ਕਰਦੀ ਸੀ, ਅੜੀ ਕੀਤੀ ਸੀ ਘੋੜੇ ਨੇ। ਅਤੇ ਫਿਰ ਗੁਰੂ ਸਾਹਿਬ ਜੀ ਨੇ ਦੱਸਿਆ ਸੀਗਾ ਵੀ ਇਹ ਅੱਗੇ ਤੰਬਾਕੂ ਦੇ ਖੇਤ ਨੇ, ਇਸ ਕਰਕੇ ਵੀ ਇਹ ਘੋੜਾ ਅੱਗੇ ਨਹੀਂ ਜਾ ਰਿਹਾ। ਅਤੇ ਫਿਰ ਮਹਾਰਾਜ ਨੇ ਉੱਥੇ ਬਚਨ ਕੀਤੇ ਸੀ ਵੀ ਇੱਕ ਟਾਈਮ ਅਜਿਹਾ ਆਏਗਾ ਵੀ ਇਸ ਪਿੰਡ ਦੇ ਮਤਲਬ ਇੱਥੇ ਇੱਕ ਸਥਾਨ ਬਣੇਗਾ, ਜਿਵੇਂ gurudwara sahib ਬਣੂਗਾ, ਵੀ ਇੱਥੇ ਜਿਹੜੇ ਪਿੰਡ ਦੇ ਨੇ ਇਹ ਇੱਥੇ ਆ ਕੇ ਸੇਵਾ ਕਰਿਆ ਕਰਨਗੇ ਅਤੇ ਇਹਨਾਂ ਦੇ ਜਿਹੜੇ ਕਾਰਜ ਨੇ ਉਹ ਮਤਲਬ ਠੀਕ ਹੋਇਆ ਕਰਨਗੇ, ਰਾਹ ਨਿਕਲ ਅੜੀਆਂ ਅੜੇ ਕੰਮ ਨਿਕਲ ਜਿਆ ਕਰਨਗੇ, ਕਿਉਂਕਿ ਇੱਥੇ ਗੁਰੂ ਸਾਹਿਬ ਜੀ ਦੇ ਘੋੜੇ ਨੇ ਅੜੀ ਹੀ ਕੀਤੀ ਸੀਗੀ।
ਹਾਂਜੀ, ਹੁਣ ਲਾਤੇ ਆਪਾਂ ਸਵਾਰੀ ਲਾਤੀਆਂ ਸਾਰੀਆਂ, ਚਲੇ ਗਈਆਂ ਆਪਣੇ ਘਰੇ, ਤੇ ਆਪਾਂ ਵੀ ਆਪਣੇ ਘਰੇ ਨੂੰ ਜਾਂਦੇ ਹਾਂ ਹੁਣ। ਤੇ ਆਪਾਂ ਨੂੰ ਉੱਥੋਂ ਆਉਂਦਿਆਂ ਨੂੰ 5 ਵੱਜ ਗਏ ਨੇ। ਚਲੋ, ਟਰਾਲੀ ਗੰਨਿਆਂ ਵਾਲੀ ਲੱਗ ਗਈ ਏ।
ਅਤੇ ਇਹ ਇੱਥੇ ਦਾ ਇਤਿਹਾਸ ਆ। ਹਾਂਜੀ, ਅਤੇ ਅੱਜ ਦਾ ਬਲੋਗ ਇੱਥੇ ਹੀ ਮਤਲਬ ਖਤਮ, ਸਮਾਪਤ। ਅਤੇ ਜਿਹੜੇ ਵੀ ਵੀਰ ਨਵੇਂ ਮਤਲਬ ਇਸ ਚੈਨਲ 'ਤੇ ਜੁੜੇ ਨੇ, ਅਤੇ ਉਹ ਵੀ ਲਾਈਕ ਜ਼ਰੂਰ ਕਰਨ, ਸ਼ੇਅਰ ਕਰਨ ਵੀਡੀਓ ਨੂੰ, ਵੱਧ ਤੋਂ ਵੱਧ ਲਾਈਕ ਕਰਿਆ ਕਰਨ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਹੈਲੋ, ਹੈ ਮੈਂ ਨਹਿਰ ਕੋਲ ਪਹੁੰਚ ਗਿਆ। ਲੈ ਜਾ ਜੇ ਮੋਟਰਸਾਈਕਲ ਤੇ ਲੈ ਕੇ ਆਉਣਾ।
ਅਤੇ ਆਪਾਂ ਹੁਣ ਮਿਲਾਂਗੇ ਅਗਲੇ ਬਲੌਗ ਦੇ ਵਿੱਚ।
ਆਪਾਂ ਨੂੰ ਉੱਥੇ ਥੋੜ੍ਹਾ ਜਿਹਾ ਖੜ੍ਹਨਾ ਪੈਣਾ ਮੇਰੇ ਦੋਸਤ ਦੀ।
ਧੰਨਵਾਦ।